ਕਿ 66 ਦੇ ਵਿੱਚ ਜਦੋਂ ਹਰਿਆਣਾ ਅਲੱਗ ਹੁੰਦਾ ਗਾ, ਹਿਮਾਚਲ ਪਹਿਲਾਂ ਅਲੱਗ ਹੋ ਗਿਆ ਸੀਗਾ, ਉਦੋਂ ਇਹ ਕੰਡੀਸ਼ਨ ਬਣਦੀ ਹੈ ਕਿ ਵੀ ਜਿੰਨਾ ਟਾਈਮ ਹਰਿਆਣਾ ਤੇ ਹਿਮਾਚਲ ਆਪਦੀ ਯੂਨੀਵਰਸਿਟੀਜ਼ ਨਹੀਂ ਬਣਾ ਲੈਂਦੇ, ਉਨਾ ਟਾਈਮ ਪੀਯੂ ਦੇ ਨਾਲ ਐਫੀਲੀਏਟਡ ਰਹਿਣਗੇ।
ਮੈਜੋਰਿਟੀ ਦੇ ਨਾਲ ਬਣਾਈ ਕਿ ਅਸੀਂ ਸੋਚਦੇ ਸੀ ਕਿ ਤਕੜੇ ਹੋ ਕੇ ਪੰਜਾਬ ਦੀ ਹੱਕਾਂ ਦੀ ਲੜਾਈ ਲੜਨਗੇ, ਲੇਕਿਨ ਲੜਨਾ ਤਾਂ ਕੀ, ਇਹਨਾਂ ਦੀ ਤਾਂ ਰੀੜ੍ਹ ਦੀ ਹੱਡੀ ਤੱਕ ਲੱਗਦਾ ਨਹੀਂ ਹੈਗੀ। ਬਣਨ ਸਾਰ ਹੀ ਮੁੱਖ ਮੰਤਰੀ ਨੇ ਜਾ ਕੇ ਪਹਿਲੇ ਤਾਂ ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਤਾ ਕਿ ਜੀ ਕਾਨੂੰਨ ਵਿਵਸਥਾ ਵਧੀਆ ਹੋ ਜਾਊਗੀ ਤੇ ਨਸ਼ੇ ਖਤਮ ਕਰਨ 'ਚ, ਕ੍ਰਾਸ ਬਾਰਡਰ ਨਸ਼ੇ ਦੇ ਨਾਲ ਲੜਾਈ ਲੜਨ ਜੋਗੇ ਹੋ ਜਾਵਾਂਗੇ। ਲੇਕਿਨ ਹੈਰਾਨੀ ਦੀ ਗੱਲ ਕਿ ਅੱਧਾ ਪੰਜਾਬ ਬੀਐਸਐਫ ਸੈਂਟਰ ਦੇ ਥੱਲੇ ਹੋਏ ਤੇ ਕਾਨੂੰਨ ਵਿਵਸਥਾ ਦੀ ਜਿਹੋ ਜਿਹੀ ਧੱਜੀਆਂ ਨੇ ਪੰਜਾਬ 'ਚ, ਕੋਈ ਕਿਸੇ ਕੋਨੇ 'ਚ, ਹੁਣ ਤਾਂ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ, ਇਹੋ ਜਿਹਾ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ। ਤੇ ਨਸ਼ੇ ਜਿੰਨੇ ਕ੍ਰਾਸ ਬਾਰਡਰ ਆਏ ਨੇ after BSF has taken over, ਉਹ ਮੈਂ ਕਹਿ ਸਕਦੀ ਹਾਂ ਜਦ ਅਕਾਲੀ ਦਲ ਦੇ ਸਮੇਂ ਓਨੇ ਡਰੋਨ ਨਹੀਂ ਆਉਂਦੇ ਸੀ ਜਿੰਨੇ ਅੱਜ ਆ ਰਹੇ ਨੇ। ਸੋ ਸਭ ਤੋਂ ਪਹਿਲੇ ਕੰਪਰੋਮਾਈਜ਼ ਇਹਨੇ ਕੀਤਾ ਸਾਡੀ ਸਿਕਿਉਰਿਟੀ ਦੇ ਨਾਲ ਤੇ ਕ੍ਰਾਸ ਬਾਰਡਰ ਨਸ਼ੇ ਦੀ ਨਾਰਕੋ ਟੈਰਰਿਜ਼ਮ ਜਿਹੜੀ ਚੱਲ ਰਹੀ ਸੀ, ਉਹ ਪੂਰਾ ਸੈਂਟਰ ਦੇ ਹੱਥ ਤੇ ਬੀਐਸਐਫ ਨੂੰ ਦੇਤਾ, and they have totally failed to stop either gangster Raj or to stop cross border narco terrorism. ਉਹਦੇ ਬਾਅਦ ਲਗਾਤਾਰ ਜੇ ਮੈਂ ਚੰਡੀਗੜ੍ਹ ਦੀ ਵੀ ਗੱਲ ਕਰਾਂ, ਜਿਹੜਾ ਇੱਕ 60-40 ਰੇਸ਼ੋ 'ਚ ਇੱਥੇ ਜਿੰਨੇ ਵੀ ਆਫੀਸਰਸ ਹੁੰਦੇ ਸੀ ਪੰਜਾਬ ਤੇ ਹਰਿਆਣਾ 'ਚ 60-40 ਰੇਸ਼ੋ 'ਚ ਰਿਕਰੂਟ ਹੁੰਦੇ ਸੀ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਇਹ ਸਿਰਫ ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਸੀ ਜਦੋਂ ਤਾਈਂ ਉਹਨਾਂ ਦੀ ਆਪਣੀ ਨਹੀਂ ਬਣ ਜਾਂਦੀ। ਲੇਕਿਨ ਲਗਾਤਾਰ ਸਰਕਾਰਾਂ ਨੇ ਸਾਡਾ ਹੱਕ ਮਾਰਿਆ ਹੈ ਤੇ ਇਹ ਸਰਕਾਰ ਨੇ ਤਾਂ, ਬੀਜੇਪੀ ਸਰਕਾਰ ਨੇ ਸਾਰੀ ਲਿਮਿਟਸ ਕ੍ਰਾਸ ਕਰਕੇ ਉਹ 60-40 ਰੇਸ਼ੋ ਖਤਮ ਕਰਕੇ ਇਹਨੂੰ ਇੱਕ ਨਾਰਮਲ ਯੂਟੀ ਬਣਾ ਕੇ, ਮਤਲਬ ਦੇਸ਼ ਦੇ ਜਿੱਥੋਂ ਮਰਜ਼ੀ ਅਫਸਰ ਆ ਕੇ ਹੁਣ ਚੰਡੀਗੜ੍ਹ 'ਚ ਉਹ ਕੰਮ ਕਰਦੇ ਆ, ਸਾਡਾ ਉਹ ਵੀ ਹੱਕ ਕਮਜ਼ੋਰ ਕੀਤਾ ਹੈ। ਆਮ ਆਦਮੀ ਸਰਕਾਰ ਨੇ ਉਹਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਕੀਤਾ। ਉਹਦੇ ਬਾਅਦ ਸਾਡੇ ਪਾਣੀਆਂ ਦੇ ਉੱਤੇ ਹੱਕ, ਉਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਬੀਬੀਐਮਬੀ ਵਿੱਚ ਕੀ ਹੋਇਆ। ਤੇ ਹੁਣ ਤਾਨਾਸ਼ਾਹੀ ਫਰਮਾਨ ਇੱਕ ਵਾਰ ਫੇਰ ਕਿ ਹਿਮਾਚਲ ਤੇ ਰਾਜਸਥਾਨ ਦੇ ਵੀ ਮੈਂਬਰ ਬਣਾਏ, then Rajasthan is not even a riparian state. ਉੱਥੇ ਪਹਿਲੇ ਸਾਡਾ ਮੈਂਬਰ ਕੱਢ ਕੇ ਬਾਹਰ ਮਾਰਿਆ, ਤਾਂ ਵੀ ਆਮ ਆਦਮੀ ਕੁਝ ਨਹੀਂ ਬੋਲਿਆ। ਤੇ ਹੁਣ ਇਹਨਾਂ ਨੇ ਫਰਮਾਨ ਜਾਰੀ ਕਰਤਾ, ਡੈਮਸ ਦਾ ਕੰਟਰੋਲ ਵੀ ਲੈ ਲਿਆ ਹੈਗਾ, ਜਿਹਦੇ ਕਰਕੇ ਮਿਸਮੈਨੇਜਮੈਂਟ ਕਰਕੇ ਜਿਹੋ ਜਿਹਾ ਪੰਜਾਬ ਆਦਾ ਡੁੱਬ ਗਿਆ ਤੁਹਾਡੇ ਸਾਰਿਆਂ ਦੇ ਸਾਹਮਣੇ। ਸੋ ਜਿੱਥੇ ਆਮ ਆਦਮੀ ਸਰਕਾਰ ਪੰਜਾਬ ਦੇ ਹੱਕਾਂ ਨੂੰ, ਇਹਨਾਂ ਨੂੰ ਪ੍ਰੋਟੈਕਟ ਕਰਨ 'ਚ ਟੋਟਲੀ ਭਗਵੰਤ ਮਾਨ ਤੇ ਉਹਦੀ ਸਰਕਾਰ ਫੇਲ ਹੋਈ ਹੈ। ਅੱਜ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਮਾਣ ਤੇ ਸ਼ਾਨ ਹੈ, ਇਹ ਤਕਰੀਬਨ 140 ਤੋਂ ਵੱਧ ਸਾਲ ਪੁਰਾਣੀ ਸਾਡੀ ਯੂਨੀਵਰਸਿਟੀ ਜਿਹੜੀ ਅਸੀਂ ਲਾਹੌਰ ਤੋਂ ਲੈ ਕੇ ਆਏ ਸੀਗੇ, ਪੰਜਾਬੀਆਂ ਦੇ ਪੈਸਿਆਂ ਦੇ ਨਾਲ ਇਹ ਯੂਨੀਵਰਸਿਟੀ ਇੱਥੇ ਬਣੀ, ਜਿੱਥੇ ਪੰਜਾਬ ਭਰ ਦੇ ਲੋਕੀ ਇੱਥੇ ਆ ਕੇ ਪੜ੍ਹਦੇ ਨੇ, ਇੱਥੇ ਵੱਡੇ ਵੱਡੇ ਭਾਵੇਂ ਪ੍ਰਧਾਨ ਮੰਤਰੀ ਵੀ ਇੱਥੋਂ ਪੜ੍ਹ ਕੇ ਗਏ ਨੇ। ਅੱਜ ਮੈਨੂੰ ਮਾਣ ਹੈ, ਸੁਖਬੀਰ ਜੀ ਵੀ ਇਸ ਕਾਲਜ ਦੇ ਇੱਕ ਐਲਮਨਾਈ ਹੈਗੇ। ਤੇ ਇਹ ਇੱਕ ਪੰਜਾਬ ਦੀ ਪਹਿਚਾਨ ਹੈ, ਪੰਜਾਬ ਦੀ ਰੂਹ ਇੱਥੇ ਵਸਦੀ ਹੈ। ਤੇ ਹੁਣ ਇਹ ਸੈਂਟਰ ਦੀ ਸਰਕਾਰ ਨੇ ਸਿੱਧੇ ਪੰਜਾਬੀਆਂ ਦੇ ਹੋਂਦ ਦੇ ਉੱਤੇ ਅਟੈਕ ਕੀਤਾ ਹੈ, ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਤਕਰੀਬਨ 200 ਹੋਰ ਕਾਲਜਸ ਨੂੰ ਵੀ ਇਹਦੇ ਨਾਲ ਅਫੀਲੀਏਟਡ ਹੈਗੇ, ਜਿਹਦਾ ਮਤਲਬ 2, 2.5, 3 ਲੱਖ ਬੱਚੇ ਸਿੱਧੇ ਇੰਪੈਕਟ ਹੁੰਦੇ ਨੇ। ਤੇ ਇਹ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਇੱਕ ਇਲੈਕਟਡ ਬਾਡੀ ਤੋਂ ਇੱਕ ਤਰੀਕੇ ਦੇ ਨਾਲ ਨੋਮੀਨੇਟਡ ਬਾਡੀ ਬਣਾਉਣ ਦਾ ਜਿਹੜਾ ਕੰਮ ਕੀਤਾ ਹੈ, ਸਿੱਧੇ ਤੇ ਸਿੱਧੇ ਇਹਨਾਂ ਨੇ ਆਪਣੇ ਆਰਐਸਐਸ ਦੇ ਸਟੂਜਸ ਬਿਠਾ ਕੇ ਇਹਨੂੰ ਟੇਕ ਓਵਰ ਕਰਨਾ ਹੈਗਾ। ਆਪਣੇ ਚਹੇਤਿਆਂ ਨੂੰ ਬਿਠਾ ਕੇ ਸਾਡਾ ਕਰਿਕੂਲਮ ਚੇਂਜ ਕਰਨਗੇ, ਪੂਰੀ ਦਖਲ ਅੰਦਾਜ਼ੀ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਪੰਜਾਬੀਅਤ ਦੀ ਰੂਹ ਇੱਥੇ ਜਿਹੜੀ ਵਸਦੀ ਹੈ, ਉਹਨੂੰ ਖਤਮ ਕਰਨ ਦਾ ਇੱਕ ਹੋਰ ਇਹ ਸੈਂਟਰ ਦੀ ਸਾਜ਼ਿਸ਼ ਹੈ। ਸਾਰੇ ਸਟੂਡੈਂਟਸ ਤੇ ਪੂਰਾ ਪੰਜਾਬ ਇਹਦੇ ਖਿਲਾਫ ਲੜਾਈ ਲੜੂਗਾ, ਕਿਉਂਕਿ ਹੁਣ ਆਮ ਆਦਮੀ ਦੇ ਉੱਤੇ ਕਿਸੇ ਨੂੰ ਕੌਨਫੀਡੈਂਸ ਨਹੀਂ ਕਿ ਇਹ ਸਾਡੇ ਹੱਕਾਂ ਦੀ ਕੋਈ ਵੀ ਰਾਖੀ ਕਰ ਸਕਦੀ ਹੈ। ਤੇ ਮੈਂ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹਾਂਗੀ, ਜੇ ਕੋਈ ਮੈਨੂੰ ਸੁਣ ਰਿਹਾ है, मैं देश की सरकार को ये बताना जरूर चाहूंगी कि जैसे किसानों ने आपको झुकाया और वो काले कानून वापस कराए, तो वो तो बुजुर्ग किसान थे, उनके मगर ये नौजवान थे। आज ये नौजवान खड़े हो गए ਨੇ और इनके मगर इनकी खेतरी पार्टी इनके साथ खड़ी है कंधे से कंधा लगा के। और जिस दिन खेतरी पार्टी शिरोमणि अकाली दल और पंजाब का यूथ यूनाइट हो जाता है, तो आपको खैर नहीं। मैं हाथ बांध के आपको बेनती करती हूँ, जो आप यहाँ पे कर रहे हैं वो सरासर गलत है। 1.5 साल से किसी ने नहीं किया। आप इधर की सिंडिकेट और इधर की जो सेनेट है उसमें आप दखल अंदाजी ना करिए, टेक ओवर करने की कोशिश ना करिए, क्योंकि ये आपको बहुत महंगा पड़ेगा। ਔਰ ਮੈਂ ਇੱਥੇ ਦੇ ਸਟੂਡੈਂਟਸ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜੀ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਆ ਕੇ ਤੁਹਾਡੇ ਧਰਨੇ 'ਚ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ, ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ ਤੁਹਾਡੇ ਕੋਲ ਆਉਣ। ਤੇ ਇਹ ਲੜਾਈ ਜਿੰਨੇ ਤਕੜੇ ਹੋ ਕੇ ਤੁਸੀਂ ਲੜੋਗੇ, ਪਿੰਡ-ਪਿੰਡ ਤੋਂ ਸਾਡੇ ਨੌਜਵਾਨ ਆ ਕੇ ਤੁਹਾਡੇ ਨਾਲ ਖੜਨਗੇ, ਜਦੋਂ ਤਾਈਂ ਆਹ ਫੈਸਲਾ ਵਾਪਸ ਨਹੀਂ ਲਿੱਤਾ ਜਾਂਦਾ। ਮੈਂ ਕੋਸ਼ਿਸ਼ ਕਰਾਂਗੀ ਕਿ ਇਹਨੂੰ ਪਾਰਲੀਮੈਂਟ 'ਚ ਵੀ ਰੇਜ਼ ਕਰਾਂ, ਮੰਤਰੀ ਤੋਂ ਵੀ ਟਾਈਮ ਮੰਗਾਂਗੀ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਮੰਗਾਂਗੀ ਤੇ ਮੈਂ ਆਪਣੀ ਪਾਰਟੀ ਨੂੰ ਕਵਾਂਗੀ ਕਿ ਪ੍ਰਧਾਨ ਮੰਤਰੀ ਤੋਂ ਵੀ ਟਾਈਮ ਮੰਗਣ। ਤੇ ਇਹ ਜਿਹੜਾ ਧੱਕਾ ਪੰਜਾਬ ਦੇ ਨਾਲ ਹੋਇਆ ਹੈ, ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੋਇਆ ਹੈ, ਇਹ ਟੌਪ ਲੀਡਰਸ਼ਿਪ ਦੇ ਨੋਟਿਸ 'ਚ ਲਾਇਆ ਜਾਏ ਤੇ ਤਾਂ ਵੀ ਇਸ ਨੋਟੀਫਿਕੇਸ਼ਨ ਨੂੰ ਜੇ ਵਾਪਸ ਨਹੀਂ ਕੀਤਾ ਜਾਊਗਾ ਤੇ ਜ਼ਮੀਨ ਤੇ ਉਤਰ ਕੇ ਲੜਾਈ ਲੜਾਂਗੇ।
ਹਰਸਿਮਰਤ ਜੀ, ਤੁਹਾਨੂੰ ਕਿਆ ਲੱਗਦਾ?
ਜਦੋਂ 1974 75 ਦੇ ਵਿੱਚ ਹਰਿਆਣਾ ਵੀ ਕੁਰੂਕਸ਼ੇਤਰ 'ਚ ਆਪਣੀ ਯੂਨੀਵਰਸਿਟੀ ਬਣਾਉਂਦਾ ਤਾਂ ਹਿਮਾਚਲ ਦੇ ਵਿੱਚ ਵੀ ਸ਼ਿਮਲੇ ਦੇ ਵਿੱਚ ਬਣ ਜਾਂਦੀ ਆ, ਉਹ ਐਫੀਲੀਏਸ਼ਨ ਵੀ ਵਾਪਸ ਲੈ ਲੈਂਦੇ ਆ ਤੇ ਫੰਡਿੰਗ ਵੀ ਵਾਪਸ ਹੋ ਜਾਂਦੀ ਹੈ ਨਾ। ਬਟ ਜਿਹੜਾ ਯੂਨੀਵਰਸਿਟੀ ਦਾ ਇੱਕ ਸਟੇਟਸ ਹੁੰਦਾ ਗਾ, ਉਹ ਇੰਟਰ ਸਟੇਟ ਬਾਡੀ ਕਾਰਪੋਰੇਟ ਹੀ ਹੁੰਦਾ ਗਾ।
ਅੱਜ ਜਿੰਨੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ, ਚਾਹੇ ਸੈਨੇਟ ਦੀ ਪ੍ਰੋਬਲਮ ਹੋਵੇ, ਐਫੀਡੇਵਿਟ ਦੀ ਪ੍ਰੋਬਲਮ ਹੋਵੇ, ਜੋ ਵੀ ਇਸ਼ੂ ਆ, ਸਾਰੇ ਉਹ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਕਰਕੇ, ਇਸ ਕਰਕੇ ਮੈਂ ਤਾਂ ਇੱਕ ਇਹ ਬੇਨਤੀ, ਪਹਿਲੀ ਬੇਨਤੀ ਤਾਂ ਮੇਰੀ ਦੋ ਹੀ ਬੇਨਤੀਆਂ ਕਰਨੀਆਂ ਨੇ। ਪਹਿਲੀ ਬੇਨਤੀ ਤਾਂ ਇਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ ਨਾ, ਤੇ ਸੰਘਰਸ਼ ਹੀ ਹਰ ਇੱਕ ਚੀਜ਼ ਦਾ ਹੱਲ ਆ। ਵੀ ਆਪਾਂ ਤਾਂ ਪਹਿਲਾਂ ਤਾਂ ਇਹ ਸੰਘਰਸ਼ ਕਰੀਏ।
ਉਹਨਾਂ ਦੇ ਨਾਲ ਕੋਈ ਪੀਏ ਹੋਊਗਾ ਉਹਨਾਂ ਦਾ।
ਵੀ ਪਹਿਲਾਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਜਿਵੇਂ ਕਲੇਮ ਕਰਦੇ ਨੇ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਮੂਹਰੇ ਰੱਖਣਾ ਚਾਹੀਦਾ ਹੈਗਾ। 1966 ਦੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਸੈਕਸ਼ਨ 72 ਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਯੂਨੀਵਰਸਿਟੀ ਦਾ ਸਟੇਟਸ ਆ, ਇੰਟਰ ਸਟੇਟ ਬਾਡੀ ਕਾਰਪੋਰੇਟ ਦਾ ਇੱਕ ਸਟੇਟ ਯੂਨੀਵਰਸਿਟੀ ਬਣੇ। ਪਹਿਲਾਂ ਇਹ ਹੈ ਜੀ। ਦੂਜੀ ਬੇਨਤੀ ਇਹ ਹੈ, ਤੁਸੀਂ ਪਾਰਲੀਮੈਂਟ ਦੇ ਵਿੱਚ ਸਾਡੇ ਨੁਮਾਇੰਦੇ ਹੋ, ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਵੀ ਪੇਸ਼ ਕਰ ਸਕਦੇ ਹੋ ਕਿ ਵੀ 1966 ਵਾਲੀ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ ਤੇ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ ਤੇ ਯੂਨੀਵਰਸਿਟੀ ਦਾ ਸਟੇਟਸ ਸਟੇਟ ਯੂਨੀਵਰਸਿਟੀ ਦੇ ਵਿੱਚ ਕਨਵਰਟ ਹੁੰਦਾ ਜੀ। ਸੈਨੇਟ ਦੇ ਵਿੱਚ ਕਦੇ ਪ੍ਰੋਬਲਮ ਨਹੀਂ ਆਊਗੀ, ਇੱਥੇ ਕੋਈ ਬੀਜੇਪੀ ਆਰਐਸਐਸ ਦਖਲ ਅੰਦਾਜ਼ੀ। ਮੇਰੀਆਂ ਦੋ ਬੇਨਤੀਆਂ ਸੀਗੀਆਂ, ਪਲੀਜ਼ ਧਿਆਨ।
ਠੀਕ ਹੈ, ਪਰ ਉਹ ਤੇ ਪ੍ਰਾਈਵੇਟ ਮੈਂਬਰ ਬਿੱਲ ਜਦੋਂ ਕੋਈ ਸਰਕਾਰ ਆਈ ਹੈ ਵੀ ਮੈਨੂੰ ਇਹ ਮੇਰਾ ਫੋਰਥ ਟਰਮ ਹੈਗਾ, ਤਿੰਨ ਟਰਮਸ ਤੱਕ ਕਿਸੇ ਨਏ ਬੰਦੇ
ਔਰ ਕਿ ਐਮਰਜੈਂਸੀ ਵੇਲੇ ਜੇਲ੍ਹਾਂ ਵੀ ਉਹਨਾਂ ਨੇ ਕੱਟੀਆਂ ਨੇ, ਪੰਜਾਬੀ ਸੂਬੇ ਵੇਲੇ ਵੀ ਜੇਲ੍ਹਾਂ ਕੱਟੀਆਂ ਨੇ, ਅਕਾਲੀ ਦਲ ਦੇ ਵਿੱਚ ਹੀ ਹੈ। ਤਾਂ ਬੇਨਤੀ ਇਹੀ ਕਰਦੇ ਆ ਵੀ ਅਕਾਲੀ ਦਲ ਨੂੰ ਐਫਰਟ ਕਰਨਾ ਚਾਹੀਦਾ, ਜਿੱਡਾ ਕੇਡਰ, ਜਿੱਡਾ ਸਟਰਕਚਰ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਗਾ, ਦਾਅਵੇ ਨਾਲ ਕਹਿੰਦੇ ਆ ਵੀ ਕਿਸੇ ਪਾਰਟੀ ਦਾ ਐਡਾ ਕੇਡਰ ਨਹੀਂ ਹੈਗਾ, ਤੇ ਉਹ ਕੇਡਰ ਦੇ ਸਿਰ ਤੇ ਆਪਾਂ ਸੰਘਰਸ਼ ਵਿੱਢੀਏ ਵੀ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਈਏ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ।
ਜਿਵੇਂ ਜਥਿਆਂ ਦੇ ਜਥੇ ਪਹਿਲਾਂ ਆਉਂਦੇ ਸੀ ਨਾ ਵੀ ਆਪਾਂ ਜੇਲ੍ਹ ਭਰੋ ਮੋਰਚੇ ਵੀ ਆਪਾਂ ਲਾਇਆ ਨਾ, ਵੀ ਉਵੇਂ ਪਿੰਡਾਂ 'ਚ ਤੁਸੀਂ ਆਪਦਾ ਕੇਡਰ ਭੇਜੋ ਇੱਥੇ ਪੱਕੇ ਤੌਰ ਤੇ ਵੀ ਅੱਜ ਇਸ ਪਿੰਡ ਦੀ ਵਾਰੀ, ਅੱਜ ਇਸ ਹਲਕੇ ਦੀ ਵਾਰੀ ਹੈ, ਵੀ ਇੱਥੇ ਆ ਕੇ ਮੋਰਚੇ ਲੱਗਣਾ, ਉਹ ਇੱਥੇ ਬੰਦੇ ਬੋਲਣ ਵੀ ਇੱਥੇ ਸਟੂਡੈਂਟ ਇੱਥੇ।
ਲੜਾਈ।
ਜਵਾਬ ਨਹੀਂ ਮਿਲੇਗਾ, ਜਵਾਬ ਨਹੀਂ ਮਿਲੇਗਾ, ਜਵਾਬ ਮਿਲੇਗਾ ਆਪਕੋ।